ਬਾਈ, ਇਹ ਰੋਕ ਕਿਉਂ ਨਹੀਂ ਰਹੇ? ਰੋਕ ਕਿਉਂ ਨਹੀਂ ਰਹੇ? ਰੋਕ ਕਿਉਂ ਨਹੀਂ ਰਹੇ? ਰੋਕ ਕਿਉਂ ਨਹੀਂ, ਰੋਕ ਕਿਉਂ ਨਹੀਂ ਰਹੇ? ਪੱਤਰਕਾਰ ਨੂੰ ਦੇਖ ਕੇ ਰੋਕੀ ਹੈ, ਪਹਿਲਾਂ ਵੀ ਨਹੀਂ ਰੋਕੀ। ਕਿਉਂ ਨਹੀਂ ਰੋਕ ਰਹੇ ਬੱਸਾਂ?
ਕੌਣ ਕਹਿੰਦਾ ਜੀ?
ਪਹਿਲਾਂ ਵੀ ਨਹੀਂ ਰੋਕੀ ਇਹ ਕਿਆ ਹੁਣ ਵੀ ਨਹੀਂ ਰੋਕ ਰਹੇ ਤੇ?
ਕੌਣ ਕਹਿੰਦਾ? ਸਵਾਰੀ
ਉਹ ਕੈਮਰਾ ਦੇਖ ਕੇ ਰੋਕਿਆ। ਕਿਉਂ ਪਹਿਲਾਂ ਵੀ ਨਹੀਂ ਰੋਕੀ ਬਾਈ? ਪਹਿਲਾਂ ਵੀ ਬੱਸ ਰੋਕੀ। ਇੱਕ ਮਿੰਟ, ਪਹਿਲਾਂ ਵੀ ਨਹੀਂ ਰੋਕੀ, ਫਿਰ ਜਵਾਬ ਦੇ ਦੇ, ਬਾਅਦ ਚੋਂ ਨਾ ਗਈ। ਹਾਂ, ਨਹੀਂ ਨਹੀਂ, ਪਹਿਲਾਂ ਵੀ ਨਹੀਂ ਰੋਕੀ। ਪੱਤਰਕਾਰ ਨੂੰ ਦੇਖ ਕੇ ਰੋਕਦੇ ਹੋ, ਪਹਿਲਾਂ ਵੀ ਨਹੀਂ ਰੋਕੀ।
ਪੰਜ ਬੱਸਾਂ ਲੰਘ ਗਈਆਂ।
ਪੰਜ ਬੱਸਾਂ ਲੰਘੀਆਂ, ਪਹਿਲਾਂ ਵੀ ਨਹੀਂ ਰੋਕੀ। ਬਾਈ, ਜਵਾਬ ਦੇ, ਕਿਉਂ ਨਹੀਂ ਰੋਕਦੇ? ਪੱਤਰਕਾਰਾਂ ਨੂੰ ਦੇਖ ਕੇ ਵਾਇਰਲ ਹੋ ਰਹੀ ਹੈ। ਬਾਈ ਜੀ, ਇਹ ਬੱਸ ਕਿਉਂ ਨਹੀਂ ਰੋਕਦੇ P.R.T.C ਆਏ ਉਰੇ?
ਇਹ ਸਭ ਨੂੰ ਹੈਰਾਨ ਕਰ ਰਹੇ ਨੇ ਸਵਾਰੀਆਂ ਨੂੰ।
ਇਹ ਆਪਾਂ ਪਾਤੜਾਂ ਕੈਂਚੀਆਂ 'ਚ ਖੜੇ, ਹੈਰਾਨ ਕਰ ਰਹੇ ਆ ਇਹ।
ਹੈਰਾਨ ਕਰ ਰਹੇ ਨੇ, ਡੇਢ ਘੰਟਾ ਹੋ ਗਿਆ ਜੀ ਖੜਿਆਂ ਨੂੰ, ਪੰਜ ਬੱਸਾਂ ਲੰਘ ਗਈਆਂ।
ਪੰਜ ਬੱਸਾਂ ਲੰਘ ਗਈਆਂ, ਡੇਢ ਘੰਟਾ। ਕਿਉਂ? ਇਹ ਵੀ ਮੈਂ ਕੈਮਰਾ ਕਰ ਲਿਆ ਤਾਂ ਉਹਨੇ ਇੱਧਰ ਕੀਤੀ ਨਹੀਂ, ਉਹ ਵੀ ਨਹੀਂ ਕਰ।
ਇੱਥੋਂ ਇੱਕ ਬੁੜੀ ਦੀ ਲੱਤ ਟੁੱਟ ਗਈ ਹੁੰਦੀ, ਉਹ ਭੱਜਦੇ ਭੱਜਦੇ ਚ।
ਹਾਂ, ਇੱਥੋਂ ਪਹਿਲਾਂ ਬੱਸ ਲੰਘੀ ਹੈ ਜਿਹੜੀ।
ਜਿਹੜੀ ਇਹ ਤੋਂ ਪਹਿਲਾਂ ਬੱਸ ਲੰਘੀ ਹੈ।
ਹਾਂ ਹਾਂਜੀ ਅੰਕਲ ਜੀ, ਖੜਾਈ ਨਹੀਂ ਪਹਿਲਾਂ ਵੀ?
ਨਾ ਜੀ ਨਾ, ਖੜਾਈ।
ਕਾਰਨ ਕੀ ਹੈ? ਇਹ ਅੱਡਾ ਨਹੀਂ ਹੈਗਾ, ਕੀ ਚੱਕਰ ਹੈ?
ਅੱਡਾ ਤਾਂ ਹੈਗਾ ਜੀ, ਖੜਾਉਣ ਦਾ ਹੱਕ ਬਣਦਾ ਜੀ ਉਹਨਾਂ ਦਾ।
ਸਰਕਾਰ ਨੇ ਬਣਾਈਆਂ ਨੇ।
ਕੈਂਚੀਆਂ।
ਕੈਂਚੀਆਂ ਸਰਕਾਰ ਨੇ ਬਣਾਈਆਂ ਨੇ।
ਕੈਂਚੀਆਂ ਨੇ ਜੀ, ਖੜਦੇ ਨੇ, ਇੱਕ ਡੇਢ ਘੰਟਾ ਹੋ ਗਿਆ ਬਦੀਨ ਹੋ ਰਹੇ ਆ।
ਅੱਛਾ।
ਭੱਜ ਭੱਜ ਕੇ ਚੜ੍ਹਦੇ ਨੇ, ਜਿਹੜੇ ਤੋਂ ਵੀ ਚੜ੍ਹਿਆ ਜਾਂਦਾ ਉਹ ਵੀ ਭੱਜ ਕੇ ਚੜ੍ਹਦਾ।
ਸੱਟ ਖਾ ਲਓ, ਬੱਸ ਵੀ ਨਹੀਂ ਰੋਕਦੇ ਹੈਗੇ।
ਪਹਿਲਾਂ ਬੁੱਢੀ ਡਿੱਗੀ ਹੁੰਦੀ ਬੱਸ ਚੋਂ।
ਬਚ ਗਈ ਉਹ, ਡਿੱਗਣੀ।
ਬਚ ਗਈ ਵਿਚਾਰੀ।
ਉਹ ਡਿੱਗੀ ਨਹੀਂ ਹੈਗੀ।
ਅਸੀਂ ਪਾਤੜਾਂ ਕੈਂਚੀਆਂ 'ਚ ਖੜੇ ਆ ਇਸ ਟਾਈਮ, ਇਸ ਟਾਈਮ ਖੜੇ ਆ। ਮੈਡਮ, ਰੋਕ ਨਹੀਂ ਰਹੇ ਬੱਸਾਂ, ਤੁਸੀਂ ਹੁਣ ਆਏ ਹੋ। ਹਾਂਜੀ, ਕਹਿਣਾ ਚਾਹੁੰਦਾ ਕੁਛ ਮੈਡਮ? ਕਹਿਣਾ ਚਾਹੁੰਦੇ ਹੋ ਕੁਛ? ਤੁਹਾਡੇ ਲਈ ਹੈ, ਮੇਰੇ ਲਈ ਨਹੀਂ ਹੈਗਾ ਇਕੱਲੇ ਲਈ, ਤੁਹਾਡੇ ਲਈ ਹੈ, ਸਾਰਿਆਂ ਲਈ। ਹੈਰਾਨ ਤੁਸੀਂ ਵੀ ਹੁੰਦੇ ਹੋ। ਮਾਤਾ, ਕਿੰਨਾ ਟਾਈਮ ਹੋ ਗਿਆ ਖੜੇ ਨੂੰ?
ਖਾਸਾ ਚਿਰ ਹੋ ਗਿਆ ਜੀ।
ਖਾਸਾ ਚਿਰ ਹੋ ਗਿਆ, ਬੱਸ ਰੁਕੀ ਨਹੀਂ?
ਨਾ ਜੀ, ਰੁਕਿਆ ਨਹੀਂ।
ਹਾਂ ਵੀਰੇ, ਕੋਈ ਨਹੀਂ ਬੋਲਣਾ ਚਾਹੁੰਦਾ? ਨਹੀਂ ਬੋਲਣਾ ਚਾਹੁੰਦਾ। ਜਦੋਂ ਡਿੱਗੀ, ਜਿਵੇਂ ਉਹ ਮਾਤਾ ਡਿੱਗਣ ਲੱਗੀ ਸੀ, ਲੱਤ ਟੁੱਟ ਗਈ, ਫਿਰ ਸਾਰਿਆਂ ਦੇ ਘਰ ਤੇ ਵੀ ਆ ਜਾਣਗੇ। ਨਾ ਬੋਲੋ। ਮਾਤਾ, ਤੂੰ ਡਿੱਗਣ ਲੱਗੀ ਸੀ? ਹਾਂ ਮਾਤਾ, ਬੋਲੀ।
ਪੰਜ ਬੱਸਾਂ ਲੰਘ ਗਈਆਂ ਵੀਰੇ, ਹੈਰਾਨ ਹੋ ਰਹੇ ਮੈਂ ਘਰੇ।
ਕਿੱਥੇ ਖੜੇ ਹੋ ਤੁਸੀਂ ਇਸ ਟਾਈਮ?
ਸੰਗਰੂਰ ਕੈਂਚੀਆਂ।
ਨਹੀਂ, ਸੰਗਰੂਰ ਨੇ, ਪਾਤੜਾਂ ਕੈਂਚੀਆਂ, ਪਾਤੜਾਂ ਸ਼ਹਿਰ ਦੇ ਬਾਹਰ ਜਿਹੜੀ।
10 ਬੱਸਾਂ ਲੰਘ ਗਈਆਂ, ਖੜੇ 2 ਘੰਟੇ ਹੋ ਗਏ ਸਾਨੂੰ ਤਾਂ।
ਖੜਾਉਂਦੇ ਨੇ।
ਹੁਣ ਕੀ ਕਰੀਏ ਦੱਸ?
ਮਾਤਾ, ਖੜਾਈ ਨਹੀਂ?
ਹਾਂ, ਖੜਾਈ ਨਹੀਂ ਹੈਗੀ ਬਾਈ।
ਖੜਾਈ ਨਹੀਂ ਬੱਸ।
ਹਾਂ, ਖੜਾਈ ਨਹੀਂ। ਆ ਖੜਾ ਸੀ।
ਆ ਖੜੇ, ਤੁਸੀਂ ਦੇਖ ਸਕਦੇ ਹੋ, ਉਹ ਕੈਬ ਬੱਸ ਉਹਨੇ ਉੱਧਰਲੀ ਸਾਈਡ ਤੇ ਕਰ ਲਈ ਤੀ, ਜੇ ਉਹਦੇ ਕੰਨੀ ਕੈਮਰਾ ਨਾ ਜਾਂਦਾ ਪ੍ਰੈਸ ਦਾ ਤਾਂ ਉਹ ਰੋਕਦਾ ਨਹੀਂ ਜੀ। ਇਹ ਪਾਤੜਾਂ ਸ਼ਹਿਰ ਦੀਆਂ ਜਿਹੜੀਆਂ ਕੈਂਚੀਆਂ ਕਹਿ ਦਿੱਤੇ, ਉਹਦਾ ਬੁਰਾ ਹਾਲ ਹੈ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਪਾਤੜਾਂ ਸ਼ਹਿਰ ਦੀ। ਕੁਝ ਲੋਕ ਬੋਲਦੇ ਆ, ਕੁਝ ਜਾਣ ਕੇ ਚੁੱਪ ਰਹਿੰਦੇ ਆ ਵੀ ਆਪਾਂ ਕੀ ਲੈਣਾ, ਪਰ ਠੀਕ ਹੈ। ਕਿੰਨਾ ਟਾਈਮ ਹੋ ਗਿਆ ਜੀ?
ਬਹੁਤ ਟਾਈਮ ਹੋ ਗਿਆ ਜੀ।
ਅੱਛਾ।
ਅੱਧਾ ਘੰਟਾ ਹੋ ਗਿਆ ਜੀ।
ਅੱਛਾ, ਖੜਾਈ ਨਹੀਂ ਬੱਸ?
ਨਾ, ਕੋਈ ਨਹੀਂ ਖੜਦਾ ਜੀ।
ਓਕੇ।
ਬਾਈ, ਕਿੰਨਾ ਟਾਈਮ ਹੋ ਗਿਆ? ਮੇਰੇ ਤੋਂ ਪਹਿਲਾਂ ਦਾ ਖੜਾ, ਮੈਨੂੰ ਇੰਨਾ ਪਤਾ।
ਪੌਣਾ ਘੰਟਾ ਹੋ ਗਿਆ ਜੀ।
ਕਿੱਥੇ ਜਾਣਾ ਹੈ?
ਸਮਾਣੇ।
ਸਮਾਣੇ। ਤੇ ਫਿਰ ਉਹਨੇ ਖੜਾਈ ਨਹੀਂ?
ਬੱਸਾਂ ਰੋਕਦੀ ਨਹੀਂ ਹੈਗੇ ਉਰੇ।
ਰੋਕਦੇ ਨਹੀਂ। ਤੇ ਇੱਕ ਬੱਸ ਹੋਰ ਆ ਗਈ, ਦੇਖਦੇ ਆ ਖੜਾਉਂਦਾ ਜਾਂ ਨਹੀਂ ਖੜਾਉਂਦਾ। ਇਹ ਖੜਾਊਗਾ, ਦੇਖ ਲੈਨੇ ਆਪਾਂ ਹੁਣ। ਇਹ ਲੱਗਿਆ ਖੜਾਉਣ, ਇਹ ਲੱਗਿਆ ਖੜਾਉਣ, ਇਹ ਲੱਗਿਆ ਖੜਾਉਣ, ਇਹਨੇ ਖੜਾ ਲਈ। ਬਾਈ, ਕਿੱਥੇ ਚੱਲੀ ਐ?
ਓਏ ਧੂੜ ਭਰਾ ਜਾਏਗੀ ਵੀਰੇ।
ਹਾਂ, ਅੱਛਾ, ਸਮਾਣੇ ਦਾ ਹੀ ਜਾਂਦੀ।
ਧੂੜ ਪਿੰਡਾਂ ਵਿੱਚ ਦੀ ਜਾਊ। ਨਾ ਨਾ।
ਅੱਛਾ, ਚੱਲ ਇਹ ਬੰਦੇ ਨੇ ਬੱਸ ਖੜਾ ਲਈ ਤੇ ਪਹਿਲਾਂ ਦੋ ਬੱਸਾਂ ਲੰਘੀਆਂ ਨੇ। ਆ ਬਾਈ ਨੂੰ ਮਿਲ ਲੈਂਦੇ ਆ। ਕੀ ਹਾਲ ਹੈ ਜੀ? ਕੀ ਹਾਲ ਹੈ ਵੀਰ ਜੀ? ਕੀ ਹਾਲ ਹੈ ਜੀ? ਕਰੋਗੇ ਬਾਈ ਜੀ, ਕਿੱਥੇ ਚੱਲੇ ਹੋ?
ਧੂੜ ਬਰਾਸ ਪਿੰਡਾਂ ਦੇ ਗੇੜੇ।
ਪਿੰਡਾਂ ਦੇ ਗੇੜੇ, ਓਕੇ। ਪਹਿਲਾਂ ਦੋ ਬੱਸਾਂ ਲੰਘੀਆਂ, ਉਰੇ ਖੜਾਈ ਨਹੀਂ ਕਿਸੇ ਨੇ। ਇੱਕ ਮਾਤਾ ਡਿੱਗਦੀ ਡਿੱਗਦੀ ਬਚੀ ਹੈ ਤੇ ਉਹ ਅਸੀਂ ਕਵਰ ਕਰ ਰਿਹਾ। ਕੈਮਰੇ ਨੂੰ ਦੇਖ ਕੇ ਇੱਧਰ ਨੂੰ ਕਰ ਲਈ ਦੀ, ਬਾਅਦ ਚੋਂ ਫੇਰ ਭਜਾ ਕੇ ਲੈ ਗਿਆ। ਠੀਕ ਹੈ, ਇਹ ਬੰਦੇ ਨੇ ਖੜਾ ਲਈ, ਇਹ ਬਾਈ ਨੇ ਬੱਸ ਖੜਾਈ ਹੈ। ਪਹਿਲਾਂ ਦੋ ਬੱਸਾਂ ਨਹੀਂ ਖੜਾਈਆਂ।